ਸਰ, ਮੇਰੇ ਮਦਰ ਜੀ ਐਕਸਪਾਇਰ ਹੋ ਗਏ ਸੀ 2020 ਦੇ ਵਿੱਚ। ਮੇਰੇ ਮਦਰ ਜੀ ਦਾ ਡ੍ਰੀਮ ਸੀਗਾ ਵੀ ਪੰਜਾਬ ਸਰਕਾਰ ਦੇ ਵਿੱਚ ਨੌਕਰੀ ਕਰਨੀ ਹੈ ਤੇ ਸਰ, ਮੈਂ ਅੱਜ ਇੱਥੇ ਤੀਜੀ ਨੌਕਰੀ ਲੈਣ ਆਇਆ ਸਰ। ਤੇ ਸਰ, ਅੱਜ ਮੇਰੇ ਘਰ ਦੇ ਵਿੱਚ ਬਹੁਤ ਖੁਸ਼ੀਆਂ ਨੇ ਸਰ। ਪਰਸੋਂ ਮੇਰਾ ਵਿਆਹ ਵੀ ਹੈ ਸਰ। ਮੇਰੇ ਸਰ ਘਰ ਦੇ ਅੱਜ ਪੂਰੇ ਖੁਸ਼ ਨੇ। ਅੱਜ ਸਰ ਮੈਂ ਸਰ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਸਰ। ਸਰ, ਇਹ ਪਹਿਲਾਂ ਕੋਈ ਮੌਕਾ ਨਹੀਂ ਮਿਲ ਸਕਿਆ ਸਰ।
ਬਈ ਬਹੁਤ ਬਹੁਤ ਮੁਬਾਰਕਾਂ। ਤੇ ਸਾਹੇ ਬੰਨੀ ਲੱਤ ਕਹਿੰਦੇ ਆ ਇਹਨੂੰ। ਤੂੰ ਦੱਸ ਦਿੰਦਾ, ਤੈਨੂੰ ਘਰੇ ਦੇ ਆਉਂਦੇ ਕਾਰਡ ਆਪਾਂ।
ਬਹੁਤ ਬਹੁਤ ਧੰਨਵਾਦ ਸਰ।
ਤੇ ਤੁਹਾਡੀ ਜੀਵਨ ਸਾਥਣ ਨੂੰ ਵੀ, ਤੇ ਸਮਝ ਲਓ ਪੈੜਾ ਹੀ ਚੰਗਾ।
Thank you sir, thank you.
ਕਿਸੇ ਦਾ ਪੈੜਾ ਹੀ ਚੰਗਾ ਹੁੰਦਾ।
Thank you sir.
ਬਹੁਤ ਬਹੁਤ।